ਨਾ ਮੈਟ ਮੂਟ ਜਿਹੇ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ, ਮੈਟ ਜਮਾ ਨਵੇਂ, ਸ਼ੀਟ ਕਵਰ ਨਵੇਂ, ਇੰਟੀਰੀਅਰ ਦੀ ਬਿਲਕੁਲ ਸਾਫ਼, ਬਿਲਕੁਲ ਓਕੇ ਆ, ਇੰਜਨ ਸਾਫ਼ ਸੁਥਰਾ, ਨੀਟ ਐਂਡ ਕਲੀਨ। ਕੁਛ ਨਹੀਂ ਕਰਾਉਣਾ ਦੋਸਤੋ, ਤੇਲ ਪਾਉਣਾ ਤੇ ਗੱਡੀ ਤੁਸੀਂ ਚਲਾਉਣੀ ਆ। ਦੋ ਹਜ਼ਾਰ ਪੰਦਰਾਂ ਮਾਡਲ ਲੈ ਵੀ ਭੇਜਾ ਚੀਜ਼ ਤੇ ਮਰਾਈ ਜਾਵੇਗਾ। ਸਭ ਕੁਝ ਓਕੇ ਆ ਜਮਾ, ਲੱਗੀ ਵੱਜੀ ਵਾਲੀ ਤਾਂ ਝਰੀਟ ਵੀ ਨਹੀਂ ਦੋਸਤੋ ਕਿਤੇ। ਘੈਂਟ ਗੱਡੀ ਆ, ਸਾਫ਼। ਹਾਂਜੀ ਮਿੱਤਰੋ, ਸਵਾਗਤ ਆ ਤੁਹਾਡਾ ਪੀ ਬੀ ਜ਼ੀਰੋ ਤਿੰਨ ਕਾਰ ਬਾਜ਼ਾਰ ਪਿੰਡ Salabutpura ਤੇ। ਲੈ ਵੀ ਦੋਸਤੋ, Honda Amaze ਗੱਡੀ ਲਿਆਂਦੀ ਆ। ਗੁਰਭੇਜ ਮਾੜਾ ਜਿਹਾ ਨੰਬਰ ਤੇ ਜ਼ਰੂਰ ਮਰਵਾਈ ਨਿਗਾ, ਪੀ ਬੀ ਉੱਨੀ ਉਣੰਜਾ ਉਣੰਜਾ। ਬਈ ਗੱਡੀ ਬਹੁਤ ਵਧੀਆ ਬੰਦਿਆਂ ਕੋਲੇ ਘਰੇ ਸੀਗੀ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਘੈਂਟ ਗੱਲਬਾਤ ਆ। ਰੇਟ ਬਿਲਕੁਲ ਤੁਹਾਨੂੰ ਜਾਇਜ਼ ਦੇਵਾਂਗੇ। ਮੇਰਾ ਵੀਰ ਰੇਟ 'ਚ ਨਾ ਬਾਹਲਾ ਕਰਿਆ ਕਰੋ, ਰੇਟ ਆਪਣੇ ਪਹਿਲਾਂ ਹੀ ਜਾਇਜ਼ ਹੁੰਦੇ ਹੈਗੇ। ਦੋ ਹਜ਼ਾਰ ਪੰਦਰਾਂ ਮਾਡਲ Honda Amaze, tyre ਤੁਸੀਂ ਐਂ ਮੰਨ ਲਓ ਦੋਸਤੋ ਵੀ ਜਿਹੜੇ ਫਰੰਟ ਵਾਲੇ ਆ ਉਹ ਤਾਂ ਬਿਲਕੁਲ ਨਵੇਂ ਆ ਤੇ ਮਗਰਲੇ ਟਾਇਰਾਂ ਦੀ ਹਾਲਤ ਹੈਗੀ ਆ ਅੱਸੀ ਕੁ ਪੈਸੇ। ਘੈਂਟ ਗੱਲਬਾਤ ਆ, ਗੱਡੀ ਸਾਫ਼ ਸੁਥਰੀ, ਇੰਜਨ ਗੇਅਰ ਦੀ ਬਿਲਕੁਲ ਓਕੇ। ਗੁਰਬੇ ਛੱਤ ਤੇ ਨਿਗਾਹ ਮਰਾ ਦੀ, ਰੰਗ ਪੇਂਟ ਦੀ ਮਾੜੀ ਮੋਟੀ ਟਚਿੰਗ ਗੱਡੀ ਦੇ ਵਿੱਚ ਹੈਗੀ ਆ, ਬਾਕੀ ਗੱਡੀ ਸਾਰੀ ਓਕੇ ਆ। ਲੈ ਵੀ ਦੋਸਤੋ, ਆਪਣੇ ਕੋਲੇ ਆ ਕੇ ਤੁਹਾਨੂੰ ਨਾ ਨਾ ਮੈਟ ਮੂਟ ਜਿਹੇ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ, ਮੈਟ ਜਮਾ ਨਵੇਂ, ਸ਼ੀਟ ਕਵਰ ਨਵੇਂ, ਇੰਟੀਰੀਅਰ ਦੀ ਬਿਲਕੁਲ ਸਾਫ਼ ਸੁਥਰੀ। ਗੁਰਭੇਜ ਸਟੀਅਰਿੰਗ ਤੇ ਜ਼ਰੂਰ ਮਰਵਾ ਦੀ ਨਿਗਾਹ। ਜਿਹੜੀ ਸਟੀਅਰਿੰਗ ਦੀ ਗੱਲਬਾਤ ਆ ਮਿੱਤਰੋ, ਉਹ ਨਾ ਤੁਸੀਂ ਐਂ ਮੰਨੋ ਦੋਸਤੋ ਵੀ ਸਟੀਅਰਿੰਗ ਦੇ ਉੱਪਰ ਫੰਕਸ਼ਨ ਆ, ਉਹ ਗੱਡੀ ਆ ਇਹ। ਲੈ ਵੀ ਗੁਰਭੇਜ, ਲੱਗੀ ਵੱਜੀ ਕਿਸੇ ਪਾਸੋਂ ਨਹੀਂ, ਜੱਕ ਰਾੜ ਪਾਨਾ ਸਟਿੱਪਣੀ ਵਗੈਰਾ ਸਭ ਕੁਝ ਤੁਹਾਨੂੰ ਨਾਲ ਮਿਲੂ, ਬਿਲਕੁਲ ਓਕੇ ਆ। ਲੈ ਵੀ ਆਹ ਚੀਜ਼ ਤੇ ਮਰਵਾਈ ਕਰਨ ਨਿਗਾਹ, ਜਮਾ ਸੀਲਡ ਆ ਗੱਡੀ ਸਾਰੇ ਪਾਸੋਂ, ਕਿਤੋਂ ਲੱਗੀ ਵੱਜੀ ਨਹੀਂ। ਲੈ ਵੀ ਡਿੱਗੀ ਤੇ ਇੱਥੇ ਵੀ ਮਰਵਾ ਦੀ ਕਰਨ ਨਿਗਾਹ, ਟਚਿੰਗ ਮਾੜੀ ਮੋਟੀ ਜ਼ਰੂਰ ਹੈਗੀ ਗੱਡੀ ਦੇ ਵਿੱਚ ਰੰਗ ਪੇਂਟ ਦੀ, ਬਾਕੀ ਗੱਡੀ ਓਰੀਜਨਲ ਹੈਗੀ ਤੇ ਘੈਂਟ ਗੱਡੀ ਆ। ਦੋ ਹਜ਼ਾਰ ਪੰਦਰਾਂ ਮਾਡਲ Honda Amaze top model ਵਾਲੀ ਆ ਬਾਈ ਜੀ ਇਹ, ਬਿਲਕੁਲ ਓਕੇ। ਲੈ ਵੀ ਗੁਰਭੇਜ, ਕਿਆ ਬਾਤ ਹੈ, ਗੋਡੇ ਪਿੱਲਰਾਂ ਦੀ ਸੀਲਡ, ਫੱਟੀ ਫੁੱਟੀ ਸਾਰਾ ਕੁਝ ਨਾਲ ਦਾ, ਬਿਲਕੁਲ ਓਕੇ ਆ, ਇੰਜਨ ਸਾਫ ਸੁਥਰਾ, ਨੀਟ ਐਂਡ ਕਲੀਨ। ਕੁਛ ਨਹੀਂ ਕਰਾਉਣਾ ਦੋਸਤੋ, ਤੇਲ ਪਾਉਣਾ ਤੇ ਗੱਡੀ ਤੁਸੀਂ ਚਲਾਉਣੀ ਆ। ਦੋ ਹਜ਼ਾਰ ਪੰਦਰਾਂ ਮਾਡਲ ਲੈ ਵੀ ਗੁਰਭੇਜ ਆਹ ਚੀਜ਼ ਤੇ ਮਰਾਈ ਜਾਵੇਗਾ। ਸਭ ਕੁਝ ਓਕੇ ਆ ਜਮਾ, ਲੱਗੀ ਵੱਜੀ ਵਾਲੀ ਤਾਂ ਝਰੀਟ ਵੀ ਨਹੀਂ ਦੋਸਤੋ ਕਿਤੇ। ਘੈਂਟ ਗੱਡੀ ਆ, ਸਾਫ ਸੁਥਰੀ, ਪਹਿਲੇ ਦੂਜੇ ਨਾਲ ਨਹੀਂ ਗੱਡੀਆਂ ਹੁੰਦੀਆਂ ਆਪਣੇ ਕੋਲੇ। ਦੋ ਹਜ਼ਾਰ ਪੰਦਰਾਂ ਮਾਡਲ ਆ, Honda Amaze ਆ, ਟੌਪ ਮਾਡਲ ਵਾਲੀ ਆ। ਰੇਟ ਬਾਈ ਜਿਹੜਾ ਦੋਸਤੋ ਆਪਾਂ ਇੱਕ ਛੋਟੀ ਜਿਹੀ ਡਿਮਾਂਡ ਰੱਖੀ ਹੈਗੀ, ਓਨਲੀ ਪੰਦਰਾਂ ਮਾਡਲ ਦੀ ਦੋ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ। ਬਾਕੀ ਨੰਬਰ ਸਕਰੀਨ ਤੇ ਸੰਪਰਕ ਕਰ ਲਿਓ, ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਪਹੁੰਚ ਜਾਓ ਪਿੰਡ Salabutpura, ਪੀ ਬੀ ਜ਼ੀਰੋ ਤਿੰਨ ਕਾਰ ਬਾਜ਼ਾਰ। ਸਤਿ ਸ਼੍ਰੀ ਅਕਾਲ ਜੀ।